ਪ੍ਰੈਸ ਤਾਂ ਲੱਗਦਾ ਗਰਮ ਹੀ ਨਹੀਂ ਹੋਈ। ਹਾਏ ਹਾਏ, ਫੇਰ ਸਿਆਪਾ ਹੋ ਗਿਆ। ਪਤਾ ਨਹੀਂ ਕਿੱਥੇ ਕੰਜੂਸਾਂ ਦੇ ਘਰ ਵਿਆਹ ਗਈ ਆ। ਇੱਕ ਪ੍ਰੈਸ ਨਹੀਂ ਲਿਆ ਸਕਦੇ ਕਿਤੇ? ਕਿੰਨੀ ਕੁ ਮਹਿੰਗੀ ਆ ਚਲੀ ਆ।
ਯਾਰ ਤੂੰ ਪੈਂਟ ਹੀ ਨਹੀਂ ਪ੍ਰੈਸ ਕੀਤੀ।
ਤੇ ਪੈਂਟ ਮੈਂ ਸਵਾਹ ਪ੍ਰੈਸ ਕਰਾਂ ਜਦੋਂ ਪ੍ਰੈਸ ਹੀ ਖਰਾਬ ਹੋ ਗਈ ਆ ਤੇ।
ਓਹੋ, ਫੇਰ ਖਰਾਬ ਹੋ ਗਈ ਆ। ਚੱਲ ਕੋਈ ਨਹੀਂ, ਲਿਆ ਮੈਨੂੰ ਲਿਫਾਫਾ ਫੜਾ ਕੋਈ, ਮੈਂ ਠੀਕ ਕਰਾ ਲਿਆਉਣਾ।
ਨਹੀਂ ਠੀਕ, ਇਹਦਾ ਕੀ ਕਰਾਉਣਾ? ਜਦੋਂ ਦੀ ਵਿਆਹੀ ਆਈ ਆ ਉਦੋਂ ਦਾ ਠੀਕ ਕਰਾਉਂਦੇ ਰਹਿੰਦੇ ਜੇ ਇਹਨੂੰ। ਇੱਕ ਨਵੀਂ ਨਹੀਂ ਲੈ ਸਕਦੇ ਪ੍ਰੈਸ? ਨਾਲੇ ਪਿੱਛੋਂ ਵੇਖੋ, ਸਾਰੀ ਲੱਥੀ ਪਈ ਆ। ਜੇ ਮੈਨੂੰ ਕਰੰਟ ਲੱਗ ਗਿਆ ਤੇ ਫਿਰ? ਕੀ ਸੋਚਣ ਦੇ ਜੇ ਹੁਣ?
ਉਹ ਕੁਛ ਨਹੀਂ ਸੋਚਣਾ ਮੈਂ ਕੀ ਆ। ਚੱਲ ਕੋਈ ਗੱਲ ਨਹੀਂ, ਹੁਣ ਤੇ ਠੀਕ ਕਰਾ ਕੇ ਲਿਆਵਾਂ, ਨਵੀਂ ਦਾ ਆਪਾਂ ਬਾਅਦ ਚ ਵੇਖ ਲਾਂਗੇ।
ਤੇ ਬਹੁਤ ਮਹਿੰਗੀ ਆ ਕਿਤੇ ਪ੍ਰੈਸ ਹੋਣੀ।
ਯਾਰ ਫਿਰ ਵੀ ਪੰਦਰਾਂ ਸੋਲਾਂ ਸੌ ਦੀ ਤੇ ਆਉਣੀ ਆ। ਹੁਣ ਇਹਦੇ ਨਾਲ ਦੀ ਪ੍ਰੈਸ ਮਿਲਣੀ ਥੋੜੀ ਆ ਕਿਤੋਂ। ਤੈਨੂੰ ਪਤਾ ਇਹ ਮਾਮਾ ਜੀ ਨੇ ਨਾ ਦੁਬਈ ਤੋਂ ਲਿਆਂਦੀ ਸੀਗੀ।
ਦੁਬਈ ਵਾਂਗ ਕੰਮ ਤੇ ਕਰਦੀ ਨਹੀਂ ਇਹ, ਜਦੋਂ ਵੇਖੋ ਖਰਾਬ ਰਹਿੰਦੀ ਆ।
ਹੁਣ ਵਿਚਾਰੀ ਥੋੜੀ ਬੁੱਢੀ ਹੋ ਗਈ ਤੇ ਫਿਰ ਕੀ ਹੋ ਗਿਆ? ਜਵਾਨੀ ਵੇਲੇ ਕਿੰਨਾ ਕੰਮ ਕਰਦੀ ਰਹੀ ਆ, ਤੈਨੂੰ ਪਤਾ ਨਹੀਂ ਆ ਕਿੰਨੇ ਸੂਟ ਪ੍ਰੈਸ ਕਰਦੀ ਰਹੀ ਆ ਤੂੰ। ਉਦੋਂ ਤੇ ਤਾਰੀਫਾਂ ਬੜੀਆਂ ਕਰਦੀ ਹੁੰਦੀ ਸੀ, ਹੁਣ ਵਿਚਾਰੀ ਨੂੰ ਗਾਲਾਂ ਕੱਢਦੀ ਆ। ਚੱਲ ਕੋਈ ਨਹੀਂ, ਮੈਂ ਠੀਕ ਕਰਾ ਕੇ ਲਿਆਉਣਾ ਆ।
ਇੱਕ ਪ੍ਰੈਸ ਆ ਘਰ ਵਿੱਚ ਤੇ ਉਹ ਵੀ ਮਾਮੇ ਨੇ ਲਿਆ ਕੇ ਦਿੱਤੀ ਆ। ਆਪ ਇੱਕ ਪ੍ਰੈਸ ਵੀ ਨਹੀਂ ਲਿਆ ਸਕਦੇ ਕਿਤੇ, ਕੰਜੂਸ।
ਤਜਿੰਦਰ ਦੀ ਆਵਾਜ਼ ਆਉਣ ਡਈ ਸੀ, ਉਹ ਕਿੱਥੇ ਗਿਆ?
ਜਾਣਾ ਕਿੱਥੇ ਆ, ਪ੍ਰੈਸ ਠੀਕ ਕਰਾਉਣ ਗਏ ਆ, ਫੇਰ ਖਰਾਬ ਹੋ ਗਈ ਆ।
ਅੱਛਾ ਅੱਛਾ, ਤੇ ਨਾਲੇ ਮੈਂ ਤੈਨੂੰ ਦੱਸਣਾ ਸੀ ਵੀ ਤੇਰੀ ਮਾਸੀ ਦਾ ਫੋਨ ਆਇਆ ਸੀ ਤੇ ਆਪਾਂ ਜਾਣਾ ਆ ਕੱਲ ਨੂੰ ਉਹਦੇ ਘਰ।
ਸਾਰਿਆਂ ਨੇ ਜਾਣਾ ਮੰਮੀ ਜੀ?
ਆਹੋ, ਸਾਰੇ ਜਾਵਾਂਗੇ ਕਿ ਤੇਰੀ ਮਾਸੀ ਪਤਾ ਕਿੰਨਾ ਚਾਅ ਕਰਦੀ ਆ, ਉਹਨੇ ਸਪੈਸ਼ਲ ਫੋਨ ਕੀਤਾ ਆ, ਕਹਿੰਦੀ ਤਿੰਨੇ ਜਾਣੇ ਆਇਓ ਤੁਸੀਂ।
ਚਲੋ ਠੀਕ ਆ, ਚੱਲ ਜਾਂਗੇ ਫਿਰ ਤਿੰਨੇ ਹੀ। ਤੇ ਨਾਲੇ ਮੈਂ ਤਜਿੰਦਰ ਨੂੰ ਵੀ ਕਹਿ ਦਾਂਗੀ ਛੁੱਟੀ ਲੈ ਲੈਣਗੇ ਕੱਲ ਦੀ।
ਆਹੋ, ਕਹਿ ਦੀ।
ਮੰਮੀ ਇਹ ਕਰ ਲਿਆ ਮਾਸੀ ਨੇ ਬਣਿਆ ਬਣਾਇਆ?
ਆਹੋ, ਇਹੋ ਹੀ ਲਿਆਇਆ ਤਾਂ ਹੀ ਤੇ ਤੇਰੀ ਮਾਸੀ ਫੋਨ ਕਰਨ ਡਈ ਵੀ ਆ ਕੇ ਘਰ ਵੇਖੋ।
ਅੱਛਾ ਅੱਛਾ, ਘਰ ਤੇ ਵਾਹਵਾ ਵੱਡਾ ਹੈ ਨਾ।
ਬੜਾ ਵੱਡਾ ਆਂਦੀ ਮਿਲਿਆ, ਅਜੇ ਤਾਂ ਅਸੀਂ ਵੇਖਿਆ ਨਹੀਂ, ਚੱਲ ਵੇਹਨੇ ਆ। ਕਹਿੰਦੀ ਸੀ।
ਆਹੋ, ਜਿਹੜਾ ਇਹਨਾਂ ਦਾ ਪਿੰਡ 'ਚ ਘਰ ਸੀ ਉਹ ਤੇ ਨਿੱਕਾ ਜਿਹਾ ਹੁੰਦਾ ਸੀ।
ਆਹੋ, ਚੱਲ ਇਹ ਬਣਿਆ ਮਿਲ ਗਿਆ ਨਾ ਉਹਨਾਂ ਨੂੰ ਫਿਰ।
ਹਾਂ, ਖੋਲਣ ਡੇ ਖੜਕਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਕੀ ਹਾਲ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਹੋਰ ਸੁਣਾਓ, ਆ ਜਾਓ ਅੰਦਰ। ਚਲੋ।
ਆ ਜਾਓ, ਬਹਿ ਜਾਓ।
ਹੋਰ ਭੈਣ ਜੀ, ਵਧਾਈਆਂ ਹੋਣ ਤੁਹਾਨੂੰ ਨਾਲੇ ਨਵੇਂ ਘਰ ਦੀਆਂ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਵਧਾਈਆਂ ਕਿ।
ਵਾਹਵਾ ਘਰ ਤੇ ਖੁੱਲਾ ਡੁੱਲਾ ਆ।
ਆਹੋ, ਉੱਥੇ ਸੋ ਪਿੰਡ 'ਚ ਸਗੋਂ ਵਧੀਆ ਸੀ ਵੀ ਸਹੂਲਤਾਂ ਸੀਗੀਆਂ, ਪਰ ਮੁੰਡੇ ਨੇ ਐਸੀ ਜਿੱਦ ਕੀਤੀ, ਕਹਿੰਦਾ ਨਵਾਂ ਘਰ ਲਓ ਤੇ ਲਓ ਸ਼ਹਿਰ ਦੇ ਵਿੱਚ।
ਪਰ ਭੈਣ ਜੀ, ਤੁਹਾਡੇ ਉਹ ਪਿੰਡ 'ਚ ਕੁਛ ਮਿਲਦਾ ਵੀ ਨਹੀਂ ਜਾਣ ਲੱਗੇ।
ਆਹੋ, ਇਹ ਤੇ ਹੈ ਹੀ, ਪਰ ਉਦਾਂ ਚਲੋ ਹਾਂ।
ਆ ਤੇ ਵਾਹਵਾ ਹੀ ਅੱਡੇ ਤੇ ਉਤਰੇ ਆ ਤੇ ਪੰਜਾਂ ਮਿੰਟਾਂ 'ਚ ਘਰ ਆ ਗਏ ਆ।
ਗੱਲ ਤੇ ਤੇਰੀ ਸਹੀ ਆ, ਪਰ ਪਿੰਡਾਂ ਵਿੱਚ ਸੌ ਫਾਇਦੇ ਹੁੰਦੇ ਆ। ਕੋਈ ਵੀ ਦੁੱਖ ਤਕਲੀਫ ਕਿਸੇ ਨੂੰ ਹੁੰਦਾ ਵਾ, ਝੱਟ ਆਂਢ ਗੁਆਂਢ ਇਕੱਠਾ ਹੋ ਜਾਂਦਾ, ਦੁੱਖ ਸੁੱਖ ਦਾ ਭਾਈਵਾਲ ਹੁੰਦਾ ਵਾ। ਤੇ ਸ਼ਹਿਰਾਂ ਵਿੱਚ ਤੇ ਕੋਈ ਪੁੱਛਦਾ ਨਹੀਂ ਆ, ਆਪੋ ਆਪਣੇ ਅੰਦਰ ਹੀ ਵੜੇ ਰਹਿੰਦੇ ਆ, ਬਸ ਆਪੋ ਆਪਣੇ ਨਾਲ ਮਤਲਬ ਆ। ਨਾਲੇ ਪਿੰਡਾਂ ਦਾ ਖੁੱਲ੍ਹਾ ਡੁੱਲਾ ਮਾਹੌਲ ਹੁੰਦਾ ਵਾ, ਤਾਜ਼ੀ ਹਵਾ ਹੁੰਦੀ ਪਿੰਡਾਂ 'ਚ।
ਆਹੋ ਭੈਣ ਜੀ, ਇਹ ਤੇ ਹੈ ਆ, ਸ਼ਹਿਰਾਂ ਦੇ ਆਪਣੇ ਫਾਇਦੇ ਆ, ਪਿੰਡਾਂ ਦੇ ਆਪਣੇ ਫਾਇਦੇ ਆ। ਤੁਸੀਂ ਤੇ ਚੰਗਾ ਹੋਇਆ ਮੁੰਡਾ ਤੁਸੀਂ ਟਾਈਮ ਨਾਲ ਹੀ ਬਾਹਰ ਘੱਲ ਦਿੱਤਾ ਆ। ਇੱਥੇ ਕੀ ਆ, ਨਸ਼ੇ ਪੱਤੇ ਹੀ ਉਹ, ਨਾ ਕੋਈ ਸਰਕਾਰੀ ਨੌਕਰੀ ਮਿਲਦੀ ਆ, ਲੋਕੀ ਬੱਚੇ ਧੱਕੇ ਖਾਂਦੇ ਫਿਰਦੇ ਆ ਪੜ੍ਹ ਲਿਖ ਕੇ ਵੀ।
ਹੋਰ ਇਹ ਤੇ ਗੱਲ ਹੈ ਵਾ, ਕੁੜੀ ਵੀ ਆਪਣੇ ਘਰ ਸੌਖੀ ਆ, ਮੁੰਡਾ ਵੀ ਆਪਣੇ ਕੰਮ ਤੇ ਸੈੱਟ ਹੋ ਗਿਆ ਵਾ, ਤੇ ਹੁਣ ਆਉਂਦਾ ਤੇ ਹੁਣ ਵਿਆਹ ਵੂਹ ਦੀ ਤਿਆਰੀ ਕਰਦੇ ਆ ਉਹਦੀ।
ਆਹੋ, ਕਰੋ ਕਰੋ ਕਿ ਘਰ ਚ ਰੌਣਕ ਹੋਏਗੀ।
ਹੋਰ ਹੁਣ ਮੈਂ ਵੀ ਇਕੱਲੀ ਰਹਿੰਦੀ ਆ, ਫਿਰ ਮੁਸ਼ਕਲ ਹੋ ਜਾਂਦੀ ਆ।
ਹਾਂ,
ਚਲੋ ਤੁਸੀਂ ਬੈਠੋ।
ਹੂੰ, ਆਹੋ।
ਤੁਸੀਂ ਕਹੋ, ਬੋਲੀ ਜਾਓ।
ਬੋਲ ਦੋ ਬੋਲ ਦੋ ਇੱਥੋਂ ਹੀ ਯਾਰ, ਹਿੱਲਿਆ ਨਾ ਨਾ ਕਰੋ। ਹਾਂ,
ਚਲੋ ਤੁਸੀਂ ਬੈਠੋ, ਮੈਂ ਪਾਣੀ ਪੂਣੀ ਲਿਆਵਾਂ ਤੁਹਾਡੇ ਵਾਸਤੇ।
ਨਹੀਂ ਨਹੀਂ ਭੈਣ ਜੀ, ਪਾਣੀ ਬਾਅਦ ਚ ਪੀਵਾਂਗੇ, ਪਹਿਲੇ ਤੁਸੀਂ ਆਪਣਾ ਨਾ ਘਰ ਵਿਖਾਓ ਸਾਨੂੰ।
ਚਲੋ ਘਰ ਵਿਖਾਵਾਂ ਤੁਹਾਨੂੰ, ਚਲੋ।
ਹੋਰ ਭੈਣ ਜੀ, ਸਾਰਾ ਸਮਾਨ ਨਵਾਂ ਹੀ ਖਰੀਦਿਆ ਆ?
ਨਾ ਨਾ ਨੀਤੂ, ਸਮਾਨ ਸਾਰਾ ਲੱਗਾ ਲਗਾਇਆ ਮਿਲਿਆ, ਸਾਰੇ ਬੈੱਡ ਲੱਗੇ ਆ, ਏਸੀ ਲੱਗੇ ਆ। ਉਹਨਾਂ ਦਾ ਮੁੰਡਾ ਨਾ ਬਾਹਰ ਹੀਗਾ ਪੱਕਾ ਹੀ, ਤੇ ਉਹ ਫਿਰ ਮਾਂ ਪਿਓ ਨੂੰ ਵੀ ਲੈ ਗਿਆ ਨਾਲ, ਤੇ ਵਿਚਾਰੇ ਘਰ ਫਿਰ ਵੇਚ ਗਏ ਤੇ ਬਣਿਆ ਬੱਤਰਿਆ ਅਸੀਂ ਖਰੀਦ ਲਿਆ।
ਅੱਛਾ ਅੱਛਾ, ਚੱਲ ਵਧੀਆ ਹੋਇਆ, ਤੁਹਾਨੂੰ ਕੋਈ ਸਮਾਨ ਖਰੀਦਣਾ ਨਹੀਂ ਪਿਆ।
ਸਾਨੂੰ ਨੀ ਕੋਈ ਵੀ ਖਰੀਦਣਾ ਪਿਆ, ਸਭ ਲੱਗੇ ਬੈੱਡ ਕਮਰਿਆਂ 'ਚ, ਏਸੀ ਲੱਗੇ।
ਸਮਾਨ ਵੀ ਬੜਾ ਵਧੀਆ ਮਿਲਿਆ ਤੁਹਾਨੂੰ ਹਨਾ।
ਹਾਂ, ਸਾਰਾ ਸਮਾਨ ਲੱਗਾ ਵਾ। ਘਰ ਤੇ ਬੜਾ ਸੋਹਣਾ ਮਿਲ ਗਿਆ ਸਾਨੂੰ।
ਚਲੋ ਕਮਰੇ ਵੀ ਦੇਖ ਲਈਏ।
ਆਹ ਵੇਖੋ, ਟੀਵੀ, ਏਸੀ ਸਭ ਕੁਝ ਲੱਗਾ ਲਗਾਇਆ ਹੀ ਮਿਲਿਆ ਵਾ।
ਸੋਹਣਾ ਆ ਭੈਣ ਜੀ।
ਹਾਂ,
ਟੀਵੀ ਵੀ ਮਾਸੀ ਵਾਹ ਵੱਡਾ ਮਿਲਿਆ।
ਸਾਰੇ ਕਮਰਿਆਂ 'ਚ ਇਦਾਂ ਹੀ ਲੱਗੇ ਵੱਡੇ ਵੱਡੇ ਟੀਵੀ, ਜਿੱਥੇ ਮਰਜ਼ੀ ਲਾ ਕੇ।
ਆਹੋ, ਜਿਹੜੀ ਪਹਿਲਾਂ ਫੈਮਿਲੀ ਸੀ ਉਹ ਵੀ ਬਾਹਰ ਸੀ ਨਾ, ਉਹਨਾਂ ਸਮਾਨ ਸਾਰਾ ਵਧੀਆ ਲਾਇਆ।
ਉਹ ਵੀ ਬਾਹਰ ਹੀ ਨਾ, ਸਮਾਨ ਸਾਰਾ ਵਧੀਆ ਉਹਨਾਂ ਦਾ।
ਬੈੱਡ ਵੇਖ ਕਿੱਡਾ ਸੋਹਣਾ ਈ ਓ।
ਆਹੋ, ਤਾਂ ਹੀ ਮੈਂ ਕਿਹਾ ਸਾਰਾ ਲੱਗਾ ਲਗਾਇਆ ਮਿਲਿਆ ਸੀ, ਸਾਨੂੰ ਤੇ ਫਾਇਦਾ ਹੋ ਗਿਆ ਸਗੋਂ।
ਹੂੰ।
ਚਲੋ ਦੂਸਰੇ ਕਮਰੇ ਵੇਖ ਲਓ।
ਘਰ ਤੇ ਬਹੁਤ ਸੋਹਣਾ ਮਿਲ ਗਿਆ ਤੁਹਾਨੂੰ।
ਆਹੋ ਚਲੋ ਟਾਈਮ ਨਾਲ ਖਰੀਦਿਆ ਗਿਆ ਵਾ। ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਚਲੋ ਠੀਕ ਆ ਭੈਣ ਜੀ। ਵੇਖ ਲਓ ਕਿੱਡਾ ਸੋਹਣਾ ਤੇਰੀ ਮਾਸੀ ਨੂੰ ਘਰ ਮਿਲ ਗਈ ਤੇ ਨਾਲ ਹੀ ਮਿਲ ਗਿਆ ਲੱਗਾ ਲਗਾਇਆ ਸਮਾਨ। ਚਲੋ ਠੀਕ ਆ ਭੈਣ ਜੀ।
ਚਲੋ ਠੀਕ ਆ।
ਚੰਗਾ ਮਾਸੀ ਜੀ।
ਚੰਗਾ ਪੁੱਤ।
ਚਲ ਚੰਗਾ ਮਾਸੀ ਜੀ।
ਚੰਗਾ।
ਆਇਓ ਭੈਣ ਜੀ ਤੁਸੀਂ ਵੀ ਕਿਸੇ ਦਿਨ।
ਹਾਂ, ਆਉਂਗੀ ਆਉਂਗੀ।
ਚੰਗਾ।
ਓਹੋ ਮੰਮੀ, ਮਾਸੀ ਦਾ ਤੇ ਘਰ ਹੀ ਬੜਾ ਤਗੜਾ।
ਘਰ ਤੇ ਤਗੜਾ ਪੁੱਤ ਆਪੇ ਹੀ ਹੋਣਾ ਜਦੋਂ ਬਾਹਰ ਦੀ ਕਮਾਈ ਆਉਂਦੀ ਆ, ਮੁੰਡਾ ਉਹਦਾ ਬਾਹਰ ਰਹਿੰਦਾ ਆ।
ਆਹੋ ਇਹ ਤੇ ਹੈ ਆ। ਸੋਫੇ ਵੇਖਿਆ ਕਿੰਨੇ ਸ਼ਾਨਦਾਰ ਸੀ ਉਹਨਾਂ ਦੇ, ਟੀਵੀ ਕਿੱਡਾ ਵੱਡਾ ਲਾਇਆ ਸੀ ਕਮਰੇ 'ਚ।
ਹੂੰ।
ਤੇ ਮੰਮੀ ਏਸੀ ਵੇਖਿਆ ਕੱਲੇ ਕੱਲੇ ਕਮਰੇ 'ਚ ਲਾਇਆ ਉਹਨਾਂ ਨੇ, ਸਾਡੇ ਕੋਲ ਕਿਤੇ ਇੱਕ ਕਮਰੇ 'ਚ ਨਹੀਂ ਲੱਗਣ ਦਿਆ।
ਹੋਰ ਕੀ।
ਅਸੀਂ ਵੀ ਐਤਕੀ ਏਸੀ ਲੈ ਹੀ ਆਉਣਾ ਆ।
ਤੇ ਟੀਵੀ ਵੀ ਲੈ ਆਉਣੇ ਆ ਨਾਲ ਹੀ।
ਹੋਰ ਕੀ, ਸਾਡੇ ਕਮਰੇ 'ਚ ਤਾਂ ਨਿੱਕਾ ਜਿਹਾ ਟੀਵੀ ਆ, ਉਹ ਬੈੱਡ ਤੇ ਬਹਿ ਕੇ ਪਿੱਛੇ ਢੋਲ ਲਾ ਕੇ ਵੇਖੀਏ ਨਾ, ਉਹ ਬੰਦੇ ਵੀ ਨਹੀਂ ਪਛਾਣੇ ਜਾਂਦੇ ਵੀ ਕਿਹੜੇ ਆ।
ਚੱਲ ਕੋਈ ਨਹੀਂ ਪੁੱਤ, ਤੁਸੀਂ ਵੀ ਲੈ ਆਇਓ।
ਆਹੋ, ਇੱਕ ਦਿਨ ਮੈਂ ਅਮੀਰ ਖਾਨ ਦੀ ਫਿਲਮ ਵੇਖਣ ਡਿਆ ਤੇ ਇਹਨੇ ਬਾਅਦ ਚੋਂ ਲਾਗੋਂ ਵੇਖਿਆ, ਕਹਿੰਦੀ ਇਹ ਤੇ ਸ਼ਾਹਰੁਖ ਖਾਨ ਦੀ ਆ।
ਹੂੰ। ਅੱਛਾ।
ਤੇ ਹੋਰ ਕੀ ਮੰਮੀ, ਏਦਾਂ ਹੀ ਅਸੀਂ ਤੇ ਲੜਦੇ ਰਹਿੰਦੇ ਬਸ, ਨਹੀਂ ਆਹ ਫਿਲਮ ਵੇਖਣੀ, ਨਹੀਂ ਆਹ ਵੇਖਣੀ, ਉੱਤੋਂ ਦਿਖਦਾ ਕੁਝ ਨਹੀਂ ਹੈਗਾ, ਨਿੱਕਾ ਨਿੱਕਾ ਜਿਹਾ ਦਿਖਦਾ ਸਾਰਾ ਕੁਝ।
ਤੇ ਫਿਰ ਨਿੱਕਾ ਜਿਹਾ ਤੇ ਹੈਗਾ ਉਹਦੇ ਚ ਕੀ ਦਿਖਣਾ।
ਆਪਾਂ ਵੱਡਾ ਟੀਵੀ ਲੈ ਕੇ ਆਵਾਂਗੇ।
ਮੰਮੀ ਆਪਾਂ ਵੀ ਉਹਨਾਂ ਵੱਡਾ ਟੀਵੀ ਲਿਆਂਦਾ ਜਿੰਨਾ ਉਹਨਾਂ ਦਾ ਵਾ।
ਕੋਈ ਨਹੀਂ ਕੋਈ ਨਹੀਂ, ਲੈ ਆਇਓ ਤੁਸੀਂ ਵੀ।
ਵੇਖਿਆ ਟੀਵੀ ਲਾਇਆ ਸੀ ਉਹਨਾਂ ਨੇ, ਕਿੰਨਾ ਸੋਹਣਾ ਲੱਗਣ ਡਿਆ ਸੀ, ਕੱਲੀ ਕੱਲੀ ਚੀਜ਼ ਦਿਖਣ ਦੀ ਸੀ।
ਹੂੰ।
ਹਾਂ, ਨਾਲੇ ਮਾਸੀ ਨੇ ਇੱਥੇ ਆਉਣਾ ਵਾ, ਤੁਸੀਂ ਕਹਿ ਕੇ ਨਹੀਂ ਆਏ ਵੀ ਭੈਣ ਜੀ ਤੁਸੀਂ ਵੀ ਗੇੜਾ ਮਾਰਿਓ।
ਆਹੋ।
ਹੂੰ
ਤੇ ਜੇ ਮਾਸੀ ਇੱਥੇ ਆ ਗਈ ਤੇ ਸਾਡਾ ਘਰ ਵੀ ਤਾਂ ਉਦਾਂ ਦਾ ਹੋਣਾ ਚਾਹੀਦਾ ਨਾ। ਪਰ ਮੰਮੀ ਸਮਾਨ ਲੈ ਤੇ ਆਵਾਂਗੇ, ਪਰ ਟੈਨਸ਼ਨ ਤੇ ਬਿੱਲ ਦੀ ਆ ਨਾ, ਬਿੱਲ ਕੌਣ ਦੇਖੂਗਾ?
ਹੂੰ
ਉਹ ਨਾ ਤੂੰ ਫਿਕਰ ਕਰ ਪੁੱਤ, ਬਿੱਲ ਮੈਂ ਵੇਖੂੰਗੀ ਕਿ।
ਬਿੱਲ ਮੰਮੀ ਵੇਖ ਲੇਂਗੀ ਤੂੰ?
ਹੋਰ ਮੈਂ ਵੇਖ ਲੂੰਗੀ ਬਿੱਲ।
ਫੇਰ ਤੇ ਠੀਕ ਆ, ਆਪਾਂ ਅੱਜ ਹੀ ਸਮਾਨ ਲੈ ਆਉਣੇ ਆ ਕਿੰਦੇ ਜੇ ਤੇ।
ਆਹੋ ਯਾਰ ਸਹੀ ਗੱਲ ਆ, ਆਪਾਂ ਨੇ ਇਦਾਂ ਕਰਦੇ ਨੈੱਟ ਤੇ ਸਮਾਨ ਸਿਲੈਕਟ ਕਰ ਲੈਨੇ ਆ ਤੇ ਕੱਲ ਜਾ ਕੇ ਲੈ ਆਵਾਂਗੇ ਫਿਰ।
ਚਲੋ ਠੀਕ ਆ।
ਚੱਲ ਲੈ ਆਇਓ ਲੈ ਆਇਓ।
ਮੰਮੀ ਵੇਖ ਲਈ ਹੁਣ ਫਿਰ ਬਿੱਲ ਚੰਗਾ।
ਹਾਂ ਹਾਂ ਮੈਂ ਵੇਖ ਲਾਂਗੀ, ਤੂੰ ਉਹ ਨਾ ਫਿਕਰ ਕਰ।
ਚਲੋ ਹੁਣ ਚੇਂਜ ਕਰੀਏ ਡਰੈਸ।
ਠੀਕ ਆ। ਆਹੋ।
ਤਜਿੰਦਰ, ਮੰਮੀ ਕਹਿੰਦੇ ਕਿ ਬਿੱਲ ਮੈਂ ਵੇਖ ਲੂੰਗੀ, ਤੇ ਇੰਨੇ ਪੈਸੇ ਕਿੱਥੋਂ ਆਏ ਮੰਮੀ ਕੋ?
ਹੂੰ। ਉਹ ਯਾਰ, ਮੰਮੀ ਦੀ ਪੈਨਸ਼ਨ ਨਹੀਂ ਆਉਂਦੀ? ਮੰਮੀ ਨੇ ਬਥੇਰੇ ਜੋੜ ਜੋੜ ਕੇ ਰੱਖੇ ਹੋਣੇ ਆ, ਸਾਨੂੰ ਕਦੀ ਦੱਸਿਆ ਨਹੀਂ ਆ। ਅੱਜ ਪਤਾ ਨਹੀਂ ਕਿੱਥੋਂ ਮੰਮੀ ਦੇ ਮਨ ਮਿਹਰ ਪੈ ਗਈ ਆ, ਜਦ ਮੰਮੀ ਕਹਿਣ ਡੇ ਕਿ ਬਿੱਲ ਮੈਂ ਵੇਖ ਲੂੰਗੀ।
ਹੂੰ। ਆ ਮੰਮੀ ਵੇਖ ਕੇ ਜੋ ਹੈ ਮਾਸੀ ਘਰ ਕੇ ਇੰਨਾ ਸਮਾਨ ਲੱਗਾ, ਤੇ ਜੇ ਮਾਸੀ ਆਪਣੇ ਘਰ ਆ ਕੇ ਵੇਖੂਗੀ ਤਾਂ ਕੀ ਇੱਜ਼ਤ ਰਹਿ ਜਾਣੀ ਆ?
ਹੂੰ।
ਚੱਲ ਫਾਇਦਾ ਤੇ ਸਾਨੂੰ ਹੀ ਆ, ਸਾਡਾ ਘਰ ਬਣਨਾ।
ਮੈਨੂੰ ਲੱਗਾ ਮੰਮੀ ਨੂੰ ਇਦਾਂ ਹੀ ਲੱਗਾ ਹੋਣਾ ਆ ਵੀ ਜੇ ਮੇਰੀ ਭੈਣ ਦਾ ਘਰ ਇਦਾਂ ਦਾ ਆ ਤੇ ਮੇਰਾ ਘਰ ਕਿਉਂ ਨਹੀਂ ਇਦਾਂ ਦਾ?
ਹੂੰ।
ਤਾਂ ਹੀ ਫਿਰ ਮੰਮੀ ਪੈਸੇ ਕੱਢਣ ਲਈ ਤਿਆਰ ਹੋਈ ਆ।
ਸਹੀ ਗੱਲ ਆ। ਚਲੋ ਕੋਈ ਨਹੀਂ, ਆਪਣਾ ਫਾਇਦਾ। ਕੱਲ ਨੂੰ ਸਮਾਨ ਨਾ ਚੰਗਾ ਚੰਗਾ ਵੇਖ ਕੇ ਆਉਣਾ ਜੇ, ਠੀਕ ਆ?
ਹੂੰ।
ਹੁਣ ਕਿਤੇ ਕੰਜੂਸੀ ਨਾ ਕਰਿਓ ਤੁਸੀਂ ਬਿੱਲ ਤੇ।
ਨਹੀਂ ਨਹੀਂ, ਮਾਸੀ ਨਾਲ ਵੱਡਾ ਟੀਵੀ ਲੈ ਕੇ ਆਵਾਂਗੇ।
ਚਲੋ ਠੀਕ ਆ।
ਚੱਲ ਠੀਕ ਆ ਫਿਰ। ਆਏ, ਇੱਥੋਂ ਤੇ ਵਧੀਆ ਤੋਂ ਵਧੀਆ ਮਿਲ ਜਾਣੀ ਆ।
ਠੀਕ ਆ, ਵਧੀਆ ਚੀਜ਼ ਸਮਾਨ ਹੀ ਲੈ ਕੇ ਜਾਣਾ ਆਪਾਂ।
ਮਾਸੀ ਨਾਲੋਂ ਵੱਡੀ ਲੈ ਕੇ ਜਾਵਾਂਗੇ।
ਤੇ ਵੱਡੀ ਲੈਣੀ ਆ ਆਪਾਂ, ਨਾਲੇ ਮੰਮੀ ਵੇਖ ਕੇ ਖੁਸ਼ ਹੋ ਜਾਣਗੇ ਤੇ ਬਿੱਲ ਤੇ ਮੰਮੀ ਨੇ ਹੀ ਦੇਣਾ।
ਆਹੋ।
ਆਹ ਵੇਖੋ, ਆਹ ਕਿੰਨੀ ਵੱਡੀ ਆ।
ਯਾਰ, ਆਹ ਦੇਖ, ਆਹ ਕਿੰਨਾ ਵੱਡਾ ਹੈ। ਇਹੋ ਲੈਨੇ ਆ।
ਹਾਂ, ਇਹ ਸਹੀ ਆ, ਇਹ ਲੈ ਲਓ, ਆਪਾਂ ਕਿਹੜਾ ਬਿੱਲ ਦੇਣਾ। ਠੀਕ ਆ ਨਾ, ਬਿੱਲ ਆਪੇ ਮੰਮੀ ਵੇਖਣਗੇ।
ਯਾਰ, ਆਹ ਠੀਕ ਆ, ਨਹੀਂ ਤੇ ਆਹ ਲੈ ਲੈਂਦੇ ਆ।
ਨਹੀਂ ਨਹੀਂ, ਇਹ ਛੋਟੀ ਜੇ, ਉਹ ਵੇਖੋ ਸਾਈਜ਼ ਵੇਖੋ ਕਿੰਨਾ ਵਾ।
ਚੱਲ ਠੀਕ ਆ ਫਿਰ, ਟੀਵੀ ਦਾ ਆਪਾਂ ਇਹੋ ਕਰਾ ਲੈਂਦੇ ਆ।
ਚਲੋ।
ਤੇ ਹੋਰ ਕੀ, ਏਸੀ?
ਏਸੀ ਏਸੀ ਤੇ ਉਹ ਫਰਿੱਜ ਵੇਖੀਏ, ਵਾਸ਼ਿੰਗ ਮਸ਼ੀਨ ਆ, ਵੇਖੋ ਕਿੰਨਾ ਕੁਝ ਆ।
ਦੀ ਮਸ਼ੀਨ ਪਸੰਦ ਕਰ ਲਾ ਤੂੰ ਕਿਹੜੀ ਲੈਣੀ ਆ, ਕੱਪੜੇ ਤੂੰ ਹੀ ਧੋਇਆ ਕਰਨੇ ਆ।
ਤੇ ਫਿਰ ਮੈਂ ਕਰਨੀ ਤੇ ਮੈਂ ਕਰਨੀ ਜੇ ਆਟੋਮੈਟਿਕ। ਉਹ ਵਾਲਾ ਸਹੀ ਆ।
ਨਹੀਂ ਨਹੀਂ, ਉਹ ਸਹੀ ਆ।
ਚਲੋ ਠੀਕ ਆ।
ਅੰਦਰ ਹੀ ਜਾਨੀ ਆ, ਧੁੱਪ ਤੇ ਚਲ ਗਈ ਆ ਹੁਣ। ਆ ਗਏ ਜੇ? ਕੀ ਕੀ ਸਮਾਨ ਵੇਖ ਕੇ ਆਏ ਜੇ?
ਮੰਮੀ ਵੇਖ ਕੇ ਨਹੀਂ ਆਏ, ਅਸੀਂ ਤੇ ਲੋਡ ਵੀ ਕਰਾ ਕੇ ਆ ਗਏ ਆ, ਬਸ ਆਉਂਦਾ ਹੀ ਹੋਣਾ ਮਗਰ ਮਗਰ।
ਹਾਂ, ਅੱਛਾ, ਠੀਕ ਆ। ਕਿਹੜਾ ਕਿਹੜਾ ਸਮਾਨ ਲੈਂਦਾ ਆ?
ਮੰਮੀ, ਇੱਕ ਐਲ ਈ ਡੀ, ਇੱਕ ਵਾਸ਼ਿੰਗ ਮਸ਼ੀਨ ਤੇ ਇੱਕ ਏਸੀ, ਉਹ ਵੀ ਸਭ ਤੋਂ ਵਧੀਆ।
ਅੱਛਾ, ਚੱਲ ਗਰਮੀਆਂ ਤੇ ਸੌਖੀਆਂ ਨਿਕਲਣਗੀਆਂ ਏਸੀ ਨਾਲ। ਤੇ ਨਾਲੇ ਤੇਰੀ ਮਾਸੀ ਆਊਗੀ ਨਾ, ਵੇਖ ਕੇ ਸਮਾਨ ਹੈਰਾਨ ਰਹੂਗੀ ਵੀ ਇਹਨਾਂ ਨੇ ਵੀ ਇੰਨਾ ਸਮਾਨ ਲੈਂਦਾ ਆ।
ਤੇ ਹੋਰ ਕੀ, ਤੇ ਹੋਰ ਕੀ ਮੰਮੀ। ਤੇ ਮੰਮੀ ਜੀ, ਆ ਬਿੱਲ ਆ, ਤੁਸੀਂ ਫਿਰ ਇਦਾਂ ਕਰੋ, ਪੈਸੇ ਕੱਢ ਕੇ ਰੱਖ ਲਓ, ਉਹ ਫਿਰ ਜਿਨ੍ਹਾਂ ਨੇ ਸਮਾਨ ਲੈ ਕੇ ਆਉਣਾ ਵਾ ਉਹਨਾਂ ਨੂੰ ਦੇਣਾ ਹੀ ਵੀ ਆ।
ਪੈਸੇ? ਕਿਹੜੇ ਪੈਸੇ?
ਮੰਮੀ, ਤੁਸੀਂ ਆਪੇ ਤੇ ਕਿਹਾ ਸੀਗਾ ਕਿ ਤੁਸੀਂ ਸਮਾਨ ਪਸੰਦ ਕਰ ਲਓ ਤੇ ਬਿੱਲ ਮੈਂ ਵੇਖ ਲੂੰਗੀ।
ਓਹੋ ਵੇ, ਮੈਂ ਇਸ ਹਿਸਾਬ ਨਾਲ ਕਿਹਾ ਸੀ ਵੀ ਬਿੱਲ ਮੈਂ ਵੇਖ ਲੂੰਗੀ, ਮਤਲਬ ਵੀ ਬਿੱਲ ਮੈਂ ਸਾਂਭ ਲੂੰਗੀ। ਜਦੋਂ ਤੁਸੀਂ ਛੋਟੇ ਛੋਟੇ ਹੁੰਦੇ ਸੀ ਨਾ, ਉਦੋਂ ਤੁਸੀਂ ਚੀਜ਼ਾਂ ਇੱਧਰ ਉੱਧਰ ਰੱਖ ਦਿੰਦੇ ਸੀ ਤੇ ਮੁੜ ਕੇ ਮੈਨੂੰ ਕਹਿੰਦੇ ਸੀ, ਮੰਮੀ ਆਹ ਚੀਜ਼ ਕਿੱਥੇ ਆ, ਮੰਮੀ ਉਹ ਨਹੀਂ ਲੱਭਦਾ। ਮੈਂ ਇਹ ਨਹੀਂ ਸੀ ਕਿਹਾ ਤੈਨੂੰ, ਬਿੱਲ ਸਾਂਭਣ ਨੂੰ ਕਿਹਾ ਸੀ।